bollywood ਦੇ ਲੈਜੈਂਡਰੀ ਐਕਟਰ dharminder ਨੂੰ 10 ਨਵੰਬਰ ਨੂੰ ਮੁੰਬਈ ਦੇ ਬ੍ਰੀਚ ਕੈਂਡੀ ਹਸਪੀਟਲ ਵਿੱਚ ਐਡਮਿਟ ਕੀਤਾ ਗਿਆ ਸੀ। ਸਾਹ ਲੈਣ ਵਿੱਚ ਤਕਲੀਫ ਹੋਣ ਦੇ ਬਾਅਦ ਉਹਨਾਂ ਨੂੰ ਹਸਪੀਟਲ ਵਿੱਚ ਦਾਖਲ ਕਰਵਾਇਆ ਗਿਆ ਸੀ, ਜਿਸ ਦੇ ਬਾਅਦ ਉਹਨਾਂ ਦਾ ਪਰਿਵਾਰ ਤੇ ਦੇਸ਼ ਭਰ ਦੇ ਲੋਕ ਉਹਨਾਂ ਦੀ ਸਿਹਤ ਨੂੰ ਲੈ ਕੇ ਬਹੁਤ ਜ਼ਿਆਦਾ ਚਿੰਤਿਤ ਸਨ। ਇਸ ਕਾਰਨ ਫਿਲਮ ਇੰਡਸਟਰੀ ਦੇ ਕਈ ਵੱਡੇ ਇਵੈਂਟਸ ਵੀ ਪੋਸਟਪੋਨ ਕਰ ਦਿੱਤੇ ਗਏ ਸਨ। bollywood ਸਿਤਾਰੇ ਵੀ ਲਗਾਤਾਰ ਹਸਪੀਟਲ ਵਿੱਚ dharminder ਨੂੰ ਦੇਖਣ ਲਈ ਪਹੁੰਚੇ। ਹਾਲਾਂਕਿ ਉਹਨਾਂ ਨੂੰ ਹਸਪੀਟਲ ਤੋਂ ਹੁਣ ਡਿਸਚਾਰਜ ਕਰ ਦਿੱਤਾ ਗਿਆ ਹੈ ਤੇ ਉਹ ਘਰ ਵਾਪਸ ਆ ਚੁੱਕੇ ਨੇ। dharminder ਦੇ ਡਿਸਚਾਰਜ ਹੋਣ ਦੀ ਖਬਰ ਨੇ ਫੈਨਸ ਵਿੱਚ ਖੁਸ਼ੀ ਦੀ ਲਹਿਰ ਫੈਲਾ ਦਿੱਤੀ ਹੈ। ਹਰ ਕੋਈ ਉਹਨਾਂ ਦੇ ਜਲਦੀ ਠੀਕ ਹੋਣ ਲਈ ਪ੍ਰਾਰਥਨਾ ਕਰ ਰਿਹਾ ਹੈ। ਦੇਸ਼ ਭਰ ਦੇ ਲੋਕ dharminder ਦੀ ਸਿਹਤ ਨੂੰ ਲੈ ਕੇ ਕਾਫੀ ਜ਼ਿਆਦਾ ਚਿੰਤਾ ਵਿੱਚ ਸਨ, ਪਰ ਹੁਣ ਉਹਨਾਂ ਦੇ ਲਈ ਰਾਹਤ ਭਰੀ ਖਬਰ ਆਈ ਹੈ। dharminder ਨੂੰ ਅੱਜ ਸਵੇਰੇ ਬ੍ਰੀਚ ਕੈਂਡੀ ਹਸਪੀਟਲ ਤੋਂ ਛੁੱਟੀ ਦੇ ਦਿੱਤੀ ਗਈ। ਡਾਕਟਰਾਂ ਦੀ ਇੱਕ ਟੀਮ ਹੁਣ dharminder ਦਾ ਇਲਾਜ ਉਹਨਾਂ ਦੇ ਘਰ ਵਿੱਚ ਹੀ ਕਰੇਗੀ। dharminder ਦੇ ਡਾਕਟਰ, ਡਾਕਟਰ ਪ੍ਰਤੀਤ ਸਮਦਾਨੀ ਨੇ ਉਹਨਾਂ ਨੂੰ ਲੈ ਕੇ ਇੱਕ ਸਟੇਟਮੈਂਟ ਜਾਰੀ ਕੀਤਾ। ਉਹਨਾਂ ਨੇ ਦੱਸਿਆ, dharminder ਜੀ ਨੂੰ ਅੱਜ ਸਵੇਰੇ 7:30 ਵਜੇ ਛੁੱਟੀ ਦੇ ਦਿੱਤੀ ਗਈ। ਹੁਣ ਉਹਨਾਂ ਦਾ ਇਲਾਜ ਘਰ ਵਿੱਚ ਹੀ ਕੀਤਾ ਜਾਵੇਗਾ, ਕਿਉਂਕਿ ਪਰਿਵਾਰ ਚਾਹੁੰਦਾ ਹੈ ਕਿ ਉਹਨਾਂ ਦਾ ਇਲਾਜ ਘਰ ਵਿੱਚ ਹੀ ਹੋਵੇ। sunny deol ਦੀ ਟੀਮ ਨੇ ਵੀ dharminder ਦੀ ਸਿਹਤ ਦੇ ਬਾਰੇ ਇੱਕ ਵੱਡਾ ਅਪਡੇਟ ਸਾਂਝਾ ਕੀਤਾ। ਟੀਮ ਨੇ ਸੋਸ਼ਲ media ਤੇ ਇੱਕ ਅਫੀਸ਼ੀਅਲ ਬਿਆਨ ਜਾਰੀ ਕਰਕੇ ਕਿਹਾ ਕਿ ਸਰ ਠੀਕ ਹੋ ਰਹੇ ਨੇ, ਉਹ ਇਲਾਜ ਨੂੰ ਰਿਸਪੌਂਸ ਕਰ ਰਹੇ ਨੇ। ਕਿਰਪਾ ਕਰਕੇ ਉਹਨਾਂ ਦੀ ਚੰਗੀ ਸਿਹਤ ਤੇ ਲੰਬੀ ਉਮਰ ਦੇ ਲਈ ਪ੍ਰਾਰਥਨਾ ਕਰੋ। bollywood ਦੇ ਦਿੱਗਜ ਐਕਟਰ dharminder ਨੇ ਆਪਣੇ ਫਿਲਮੀ ਕਰੀਅਰ ਦੇ ਦੌਰਾਨ ਇੱਕ ਤੋਂ ਵੱਧ ਇੱਕ ਸੁਪਰਹਿੱਟ ਫਿਲਮਾਂ ਬਾਕਸ ਆਫਿਸ ਤੇ ਦਿੱਤੀਆਂ। ਇਹਨਾਂ ਫਿਲਮਾਂ ਵਿੱਚ ਆਪਣੀ ਦਿਲਕਸ਼ ਅਦਾਕਾਰੀ ਦੇ ਨਾਲ ਉਹਨਾਂ ਨੇ ਦਰਸ਼ਕਾਂ ਦੇ ਦਿਲਾਂ ਵਿੱਚ ਇੱਕ ਖਾਸ ਥਾਂ ਬਣਾਈ। ਉਹਨਾਂ ਦਾ ਫਿਲਮੀ ਕਰੀਅਰ ਜਿੱਥੇ ਚਰਚਾ ਦਾ ਵਿਸ਼ਾ ਬਣਿਆ ਰਿਹਾ, ਉੱਥੇ ਉਹਨਾਂ ਦੀ ਨਿੱਜੀ ਲਾਈਫ ਵੀ ਕਾਫੀ ਚਰਚਾ ਵਿੱਚ ਰਹੀ। ਉਹਨਾਂ ਨੇ ਦੋ ਵਾਰ ਵਿਆਹ ਕੀਤਾ, ਪਹਿਲਾ ਵਿਆਹ ਪ੍ਰਕਾਸ਼ ਕੌਰ ਦੇ ਨਾਲ ਤੇ ਦੂਸਰਾ ਹੇਮਾ ਮਾਲਿਨੀ ਦੇ ਨਾਲ। dharminder 6 ਬੱਚਿਆਂ ਦੇ ਪਿਤਾ ਨੇ, ਦੋ ਬੇਟੇ sunny deol ਤੇ ਬੌਬੀ ਦਿਓਲ ਤੇ ਚਾਰ ਬੇਟੀਆਂ ਅਜੀਤਾ, ਵਿਜੇਤਾ, ਈਸ਼ਾ ਤੇ ਅਹਾਨਾ। ਹਾਲਾਂਕਿ sunny deol ਤੇ ਬੌਬੀ ਦਿਓਲ ਦੇ ਨਾਲ ਹੇਮਾ ਮਾਲਿਨੀ ਦੀਆਂ ਦੋਨੋਂ ਬੇਟੀਆਂ ਈਸ਼ਾ ਤੇ ਅਹਾਨਾ ਦਿਓਲ ਦੇ ਬਾਰੇ ਫੈਨਸ ਕਾਫੀ ਕੁਝ ਜਾਣਦੇ ਨੇ, ਪਰ sunny deol ਤੇ ਬੌਬੀ ਦਿਓਲ ਦੀਆਂ ਰੀਅਲ ਸਿਸਟਰਸ ਅਜੀਤਾ ਤੇ ਵਿਜੇਤਾ ਬਾਰੇ ਬਹੁਤ ਘੱਟ ਲੋਕ ਜਾਣਦੇ ਨੇ। dharminder ਨੇ 1954 ਵਿੱਚ 19 ਸਾਲ ਦੀ ਉਮਰ ਵਿੱਚ ਪ੍ਰਕਾਸ਼ ਕੌਰ ਦੇ ਨਾਲ ਵਿਆਹ ਕੀਤਾ ਸੀ। ਇਸ ਕਪਲ ਦੀਆਂ ਦੋ ਬੇਟੀਆਂ ਅਜੀਤਾ ਦਿਓਲ ਤੇ ਵਿਜੇਤਾ ਦਿਓਲ ਨੇ। ਅਜੀਤਾ ਦਿਓਲ ਨੇ ਗਲੈਮਰ ਦੀ ਦੁਨੀਆ ਤੋਂ ਦੂਰ ਇੱਕ ਸ਼ਾਂਤ ਜੀਵਨ ਨੂੰ ਚੁਣਿਆ। ਉਹ ਅਮਰੀਕਾ ਦੇ ਕੈਲੀਫੋਰਨੀਆ ਵਿੱਚ ਇੱਕ ਸਾਈਕੋਲੋਜੀਕਲ ਟੀਚਰ ਹੈ। ਉਹਨਾਂ ਦਾ ਵਿਆਹ ਕਿਰਨ ਚੌਧਰੀ ਦੇ ਨਾਲ ਹੋਇਆ ਹੈ, ਜੋ ਕਿ ਭਾਰਤੀ ਮੂਲ ਦੇ ਡੈਂਟਿਸਟ ਨੇ। ਇਹ ਕਪਲ ਆਪਣੀਆਂ ਦੋਨੋਂ ਬੇਟੀਆਂ ਨਿਕਿਤਾ ਤੇ ਪ੍ਰਿਯੰਕਾ ਦੇ ਨਾਲ ਅਮਰੀਕਾ ਵਿੱਚ ਸੈਟਲ ਹੋ ਚੁੱਕਾ ਹੈ। ਵਿਜੇਤਾ ਦਿਓਲ dharminder ਦੇ ਬਿਜ਼ਨਸ ਵਿੱਚ ਸ਼ਾਮਿਲ ਹੈ। ਵਿਜੇਤਾ ਪ੍ਰੋਡਕਸ਼ਨ ਪ੍ਰਾਈਵੇਟ ਲਿਮਟਿਡ ਉਹਨਾਂ ਦੇ ਨਾਮ ਤੇ ਸਥਾਪਿਤ ਕੀਤੀ ਗਈ ਸੀ। ਵਿਜੇਤਾ ਦਿਓਲ ਵਿਵੇਕ ਗਿੱਲ ਦੇ ਨਾਲ ਮੈਰਿਡ ਹੈ ਤੇ ਆਪਣੇ ਦੋਨੋਂ ਬੱਚਿਆਂ ਸਾਹਿਲ ਤੇ ਪ੍ਰੇਰਣਾ ਦੇ ਨਾਲ ਦਿੱਲੀ ਵਿੱਚ ਰਹਿੰਦੀ ਹੈ। ਵਿਜੇਤਾ Raj Kamal Holdings and Trading Private Limited the director ਹੈ। dharminder ਦੀਆਂ ਬੇਟੀਆਂ ਅਜੀਤਾ ਤੇ ਵਿਜੇਤਾ ਬਹੁਤ ਘੱਟ ਪਬਲਿਕਲੀ ਨਜ਼ਰ ਆਉਂਦੀਆਂ ਨੇ। ਹਾਲਾਂਕਿ 1970 ਦੇ ਦਹਾਕੇ ਵਿੱਚ dharminder film industry ਦੀ ਡ੍ਰੀਮ ਗਰਲ ਹੇਮਾ ਮਾਲਿਨੀ ਦੇ ਕਾਫੀ ਜ਼ਿਆਦਾ ਨਜ਼ਦੀਕ ਆ ਗਏ। ਉਹਨਾਂ ਨੇ 1980 ਵਿੱਚ ਵਿਆਹ ਕੀਤਾ, ਪਰ ਕਿਉਂਕਿ dharminder ਦੀ ਪਹਿਲੀ ਪਤਨੀ ਪ੍ਰਕਾਸ਼ ਕੌਰ ਨੇ ਉਹਨਾਂ ਨੂੰ ਤਲਾਕ ਦੇਣ ਤੋਂ ਇਨਕਾਰ ਕਰ ਦਿੱਤਾ ਸੀ, ਇਸ ਕਰਕੇ dharminder ਨੇ ਇਸਲਾਮ ਧਰਮ ਨੂੰ ਅਪਣਾ ਕੇ ਹੇਮਾ ਮਾਲਿਨੀ ਦੇ ਨਾਲ ਵਿਆਹ ਕੀਤਾ। ਇਸ ਵਿਆਹ ਤੋਂ ਉਹਨਾਂ ਦੀਆਂ ਦੋ ਬੇਟੀਆਂ ਈਸ਼ਾ ਦਿਓਲ ਤੇ ਅਹਾਨਾ ਦਿਓਲ ਹੋਈਆਂ। ਈਸ਼ਾ ਦਿਓਲ ਨੇ ਵੀ ਆਪਣੇ ਮਾਂ-ਪਾਪਾ ਦੇ ਨਕਸ਼ੇ ਕਦਮ ਤੇ ਚੱਲਦੇ ਹੋਏ bollywood ਦੀ ਦੁਨੀਆ ਵਿੱਚ ਕਦਮ ਰੱਖੇ ਤੇ ਕਈ bollywood ਫਿਲਮਾਂ ਵਿੱਚ ਕੰਮ ਕੀਤਾ।
ਹਾਲਾਂਕਿ ਉਹਨਾਂ ਨੂੰ bollywood ਵਿੱਚ ਕੋਈ ਖਾਸ ਸਫਲਤਾ ਨਹੀਂ ਮਿਲ ਪਾਈ। ਜਿਸ ਦੇ ਬਾਅਦ ਈਸ਼ਾ ਦਿਓਲ ਨੇ 1912 ਵਿੱਚ ਬਿਜ਼ਨਸਮੈਨ ਭਰਤ ਤਖਤਾਨੀ ਦੇ ਨਾਲ ਵਿਆਹ ਕੀਤਾ। ਹਾਲਾਂਕਿ ਇਹ ਕਪਲ 12 ਸਾਲ ਦੇ ਬਾਅਦ 2024 ਵਿੱਚ ਅਲੱਗ ਹੋ ਗਿਆ। ਇਸ ਦੌਰਾਨ dharminder ਤੇ ਹੇਮਾ ਮਾਲਿਨੀ ਦੀ ਛੋਟੀ ਬੇਟੀ ਆਹਾਨਾ ਦਿਓਲ ਨੇ ਦਿੱਲੀ ਦੇ ਮਸ਼ਹੂਰ ਕਾਰੋਬਾਰੀ ਵੈਭਵ ਬੋਰਾ ਨਾਲ ਵਿਆਹ ਕੀਤਾ। ਆਹਾਨਾ ਹੁਣ ਤਿੰਨ ਬੱਚਿਆਂ ਦੀ ਮਾਂ ਹੈ ਤੇ ਗਲੈਮਰ ਵਰਲਡ ਤੋਂ ਦੂਰ ਆਪਣੀ ਫੈਮਿਲੀ ਲਾਈਫ ਵਿੱਚ ਕਾਫੀ ਜ਼ਿਆਦਾ ਬਿਜ਼ੀ ਹੈ। ਜਿੱਥੇ ਦਿਓਲ ਫੈਮਿਲੀ ਦੇ ਬੇਟੇ ਹਮੇਸ਼ਾ ਲਾਈਮਲਾਈਟ ਵਿੱਚ ਰਹਿੰਦੇ ਨੇ, ਉੱਥੇ ਦਿਓਲ ਫੈਮਿਲੀ ਦੀਆਂ ਬੇਟੀਆਂ ਕੈਮਰਾ ਤੋਂ ਦੂਰੀ ਬਣਾਈ ਰੱਖਦੀਆਂ ਨੇ।